ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਗੇ। ਅਸੀਂ ਸਾਰੇ ਠੀਕ ਠਾਕ ਹਾਂ। ਤੇ ਆ ਅਸੀਂ ਬਣਾਉਣ ਡਏ ਹਾਂ ਚੂਰਮਾ ਕਾਵਾਂ ਚਿੜੀਆਂ ਵਾਸਤੇ। ਤੇ ਅਜੇ ਅਸੀਂ ਇੱਥੇ ਹੀ ਆ, ਰਿੱਕੀ ਦੇ ਨਾਨਕੇ ਹੀ ਆ। ਤੇ ਅਸੀਂ ਹੁਣ ਲੱਗੇ ਆ ਕਿਚਨ 'ਚ ਰੋਟੀ ਦੀ ਤਿਆਰੀ ਕਰਨ। ਆਲੂ ਉਬਲਣੇ ਧਰ ਦਿੱਤੇ ਆ ਤੇ ਇਹ ਕਹਿੰਦੇ ਆ ਕਿ ਅਸੀਂ ਅੱਜ ਆਲੂ ਵਾਲੇ ਪਰੌਂਠੇ ਖਾਣੇ ਆ। ਕੱਲ ਵੀ ਬੜਾ ਤਲਿਆ ਖਾਧਾ ਸੀ, ਹੁਣ ਫੇਰ ਆਲੂ ਵਾਲੇ ਪਰੌਂ- ਪਰੌਂਠਿਆਂ ਵੱਲ ਧਿਆਨ ਹੋ। ਅਸੀਂ ਬਣਾਉਣ ਲੱਗੇ ਆ ਆਲੂ ਵਾਲੇ ਪਰੌਂਠੇ ਤੇ ਕੱਲ ਵੀ ਬੜਾ ਤਲਿਆ ਖਾਧਾ ਸੀ ਤੇ ਅੱਜ ਫੇਰ ਉਹੀ ਹਾਲ ਹੋ ਗਿਆ ਵਾ। ਤੇ ਹੁਣ ਤੇ ਦਿਲ ਨਹੀਂ ਕਰਦਾ ਆਲੂ ਵਾਲੇ ਪਰੌਂਠਿਆਂ ਨੂੰ। ਹੁਣ ਇੱਧਰ ਸਾਡੀ ਚਾਹ ਬਣ ਡਈ ਆ ਤੇ ਹੁਣ ਇਹ ਕਹਿੰਦੇ ਵੀ ਦੋ ਦੋ ਚਾਹ ਦੇ ਨਾਲ ਖਾ ਲੈਣੇ ਆ। ਤੇ ਕਿਚਨ ਦੇ ਵਿੱਚ ਖਲਾਰਾ ਬਹੁਤ ਜ਼ਿਆਦਾ ਪਿਆ ਵਾ। ਭਾਬੀ ਇਕੱਲੀ ਡਈ ਆ ਸਮੇਟਣ ਇਹਨੂੰ। ਮੈਂ ਇੱਕ ਮਿੰਟ ਫੋਨ ਸੁਣ ਲਵਾਂ। ਸਾਡੀਆਂ ਪੱਕਣ ਲੱਗ ਪਈਆਂ ਵਾ ਆਲੂ ਵਾਲੇ ਪਰੌਂਠੇ, ਪੱਕਣ ਲੱਗ ਪਏ ਆਲੂ ਵਾਲੇ ਪਰੌਂਠੇ ਪੱਕਣ ਲੱਗ ਪਈਆਂ। ਸੀਤੂ, ਤੂੰ ਕੀ ਕਰੀ ਜਾਂਦਾ ਵਾ?
ਮੈਂ ਭਾਂਡੇ ਮਾਂਜ।
ਕਮਲਾ ਹੀ ਹੋ ਜਾਣਾ ਮੈਨੂੰ ਲੱਗਦਾ ਤੂੰ ਭਾਂਡੇ ਮਾਂਜ ਮਾਂਜ ਕੇ ਇੱਥੇ।
ਪੂਰਾ ਖਲਾਰਾ ਪਾ ਦਿੰਦੇ ਆ।
ਛੇਤੀ ਕਰੋ, ਛੇਤੀ ਤਿਆਰ ਹੋ, ਚੱਲੀਏ ਆਪਾਂ। ਆਹੋ, ਤੂੰ ਖਾਣੀ ਹੈ ਪਰੌਂਠੇ ਆਲੂ ਵਾਲੀ?
ਨਹੀਂ, ਮੇਰਾ ਢਿੱਡ ਭਰਿਆ ਹੋਇਆ।
ਤੂੰ ਕੀ ਖਾ ਲਿਆ ਅੱਜ?
ਕੁਛ ਨਹੀਂ, ਚਾਹ ਪੀਤੀ ਤੇ ਨਾਲ ਮਿਰਚਾਂ ਪੱਤੀਆਂ।
ਅੱਛਾ, ਫੇਰ ਹੁਣ?
ਫੇਰ ਹੁਣ ਕੁਛ ਨਹੀਂ ਖਾਣਾ।
ਬਾਹਰ ਦਾ ਮੌਸਮ ਕੁਛ ਇਦਾਂ ਦਾ ਵਾ, ਨਾ ਧੁੱਪ ਹੈ ਨਾ ਗਰਮੀ ਹੈ, ਵਧੀਆ ਮੌਸਮ ਹੈ। ਲਓ ਜੀ, ਸਾਡੀ ਥਾਲੀ ਲੱਗ ਚੁੱਕੀ ਆ, ਆਲੂ ਵਾਲਾ ਪਰੌਂਠਾ ਤੇ ਨਾਲ ਦਹੀਂ। ਅਸੀਂ ਹੋਰ ਵੀ ਕਿਤੇ ਗਾਂਹ ਵਾਂਢੇ ਜਾਣਾ ਵਾ, ਇਸ ਕਰਕੇ ਮਿੰਟੋ ਮਿੰਟ ਕੰਮ ਕਰਨ ਡਏ ਆ ਤੇ ਭਾਂਡੇ ਅਸੀਂ ਭੰਨਣ ਡਏ ਆ ਵੜ ਵੜ ਕੇ ਮਾਰ। ਅਸੀਂ ਹੋ ਗਏ ਆ ਤਿਆਰ ਤੇ ਅਸੀਂ ਚੱਲੇ ਆ ਅੱਜ ਆਪਣੇ ਨਾਨਕੇ, ਇਹ ਹੀ ਰਿੱਕੀ ਦੇ ਨਾਨਕੇ। ਅਸੀਂ ਚੱਲੇ ਆ ਆਪਣੇ ਨਾਨਕੇ ਹੁਣ ਅੱਗੇ। ਬਹੁਤ ਚਿਰ ਬਾਅਦ ਚੱਲੇ ਆ, ਕੋਈ ਪਤਾ ਹੀ ਨਹੀਂ ਅਣ- ਅਣਗਿਣਤੀ ਸਾਲ ਵਾ ਕਿ ਅਸੀਂ ਕਦੋਂ ਦੇ ਆਪਣੇ ਨਾਨਕੇ ਗਏ ਆ। ਚੱਲੀਏ ਫਿਰ? ਚਲੋ ਤੁਰੋ। ਉਹ ਤੇ ਗੱਡੀ ਕੱਢ ਕੇ ਖਲੋਤੇ ਬਾਹਰ। ਚੱਬੋਵਾਲ ਆ ਗਏ ਆਪਾਂ, ਚੱਲ ਪਏ ਆਪਣੇ ਨਾਨਕਿਆਂ ਨੂੰ। ਬਸ ਥੋੜਾ ਹੀ ਆ, ਇੱਕ ਪਿੰਡ ਛੱਡ ਕੇ ਅਗਲਾ ਪਿੰਡ ਸਾਡੇ ਨਾਨਕਿਆਂ ਦਾ ਵਾ। ਇੱਧਰ ਲੰਗਰ ਲੱਗਾ।
ਲੈ ਮੰਮੀ ਰੱਖੜੀ ਬੰਨੀ ਜਾਂਦੀ ਹੈ ਆਪਣੀਆਂ ਭਤੀਜੀਆਂ ਨੌਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਰੱਖੜੀ ਨਹੀਂ ਲਈ, ਮੈਂ ਤੇਰਾ ਕੰਗਣ ਜੇ ਲਈ ਹੈ। ਚੱਲ ਮੰਮੀ, ਹੱਥ ਰੱਖ ਵੀਰ ਦੀ ਰੱਖੜੀ ਤੇ ਤੂੰ ਹੁਣ। ਚੱਲ ਵਧੀਆ ਕਿ ਨਹੀਂ?
ਦਿੱਲੀ ਚ ਤੈਨੂੰ ਚੱਬ ਲੈਣਗੇ ਨੀ ਆਹ ਜੱਟ ਵਿਗੜੇ ਨੇ ਸਾਰੇ, ਦਿੱਲੀ ਚ ਤੈਨੂੰ ਚੱਬ ਲੈਣਗੇ।